ਤੇ ਮੇਰਾ ਸਵਾਲ ਜੀ ਖਾਨ ਵੀਰੇ ਨੂੰ ਹੈ।
ਉਹਦਾ ਗੱਲਾਂ ਮਾਰਦਾ ਸੀ, ਉਹ ਦੰਦਲ ਦੰਦਲ ਪੈਣ ਵਾਲੀ ਹੋ ਗਈ, ਵਿਆਹ ਕੀ ਹੋ ਗਿਆ ਮੇਰੇ ਵਾਸਤੇ ਸਵਾਲ। ਧਿਆਨ, ਥੋੜਾ ਧਿਆਨ ਨਾਲ। ਬਹੁਤ ਵਧੀਆ ਕੀਤਾ ਵੀਰੇ।
ਹਾਂਜੀ, thank you. ਤੇ ਵੀਰੇ, ਟ੍ਰੇਲਰ ਦੇਖ ਕੇ ਪਤਾ ਲੱਗ
ਨਾ ਬਸ ਤੁਸੀਂ ਪੁੱਛ ਲਿਆ, ਤੁਸੀਂ ਪੁੱਛ ਲਿਆ, ਆਪੇ ਦੱਸਣਗੇ ਉਹ, ਆਨਸਰ ਦਿਓ। ਪਤਾ ਨਹੀਂ ਹੈ, ਚਲੋ ਦੁਬਾਰੇ ਪੁੱਛ ਲੈਂਦੇ ਹਾਂ, ਦੁਬਾਰੇ।
ਵੀਰੇ, ਬਹੁਤ ਬਹੁਤ ਮੁਬਾਰਕਾਂ ਹਨਾ, ਤੁਸੀਂ ਇੰਨੇ ਸੋਹਣੇ ਪ੍ਰੋਜੈਕਟ ਦਾ ਹਿੱਸਾ ਬਣੇ ਹੋ।
Thank you ਬਾਈ।
ਤੇ ਪੰਜਾਬੀ ਸਿਨੇਮਾ 'ਚ ਇੱਕ ਐਕਸਪੈਰੀਮੈਂਟ ਹੋ ਰਿਹਾ ਹੈ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਇਤਿਹਾਸ ਵੀ ਬਣੂਗਾ ਕਿ ਪਹਿਲੀ ਫਿਲਮ ਜ਼ੋਂਬੀਆਂ ਤੇ ਤੁਸੀਂ ਬਣਾਈ ਸੀ ਤੇ ਤੁਸੀਂ ਉਹਦਾ ਹਿੱਸਾ ਸੀ, ਹਨਾ?
ਹਾਂ, ਬਣ ਗਈ ਬਾਈ।
ਹਾਂਜੀ, ਤੇ ਮੇਰਾ ਸਵਾਲ ਇਹ ਹੈ ਕਿ ਜਿੰਨੇ ਤੁਸੀਂ ਨਰਵਸ ਲੱਗ ਰਹੇ ਹੋ, ਜ਼ੋਂਬੀਆਂ ਨਾਲ ਗੁੱਥਮ ਗੁੱਥੀ ਹੋਣ ਤੋਂ ਬਾਅਦ ਘਰੇ ਜਾ ਕੇ ਨੀਂਦ ਸੌਖੀ ਆ ਜਾਂਦੀ ਸੀ? ਨਹੀਂ ਹੁੰਦੀ?
ਮੈਂ ਕਿਹੜਾ ਕੋਈ ਜਿੰਮ ਕਰਦਾ ਜਾਂ ਮਿਹਨਤ ਕਰਦਾ, ਹੱਡ ਸਾਰੇ ਦੁਖੇ ਆ। ਇੱਕ ਸੀਨ ਆ, ਉਹ ਡਾਇਰੈਕਟਰ ਸਾਹਿਬ ਨੇ ਇਦਾਂ ਉੱਪਰ ਉਹ ਪੌੜੀ ਤੋਂ ਲੰਘਦੇ ਆ ਨਾ, ਮੈਂ ਫਸ ਜਾਂਦਾ ਇਕੱਲਾ ਇੱਥੇ, ਏਦਾਂ ਪਾਤਾ ਤੇ ਆ ਹਫਤਾ 2 ਹਫਤੇ ਮੇਰਾ ਫੇਫੜਾ ਦੁਖਦਾ ਰਿਹਾ। ਤੇ ਪਰ ਫਿਰ ਮੈਂ ਇੱਕ ਵਾਰੀ ਸੋਚਿਆ, ਮੈਂ ਕਿਹਾ ਯਾਰ ਇਦੋਂ ਬਾਅਦ ਕੋਈ ਰੋਮਾਂਟਿਕ ਜੀ ਮੂਵੀ ਫੜਾਂਗੇ ਅੱਗੇ। ਫਿਰ ਮੈਂ ਕਿਹਾ ਨਹੀਂ ਯਾਰ ਇਹ ਹੈ।
ਇਹ ਤਾਂ ਪਤਾ ਫਿਰ ਸਾਰਿਆਂ ਨੂੰ ਪਤਾ ਹੈ।
ਹਾਂ ਹਾਂ, ਕਰ ਲਾਂਗੇ ਉਹਦੇ ਨਾਲ, ਉਹ ਤੇ ਕਿਹੜਾ ਦਵਾਈ ਛਿੜਕੀ ਵੀ ਹੈ।
ਵੀਰੇ, ਜਦੋਂ ਜ਼ੋਂਬੀ ਚੜ ਕੇ ਆਉਂਦੇ ਸੀ, ਮਨ ਚ ਆਏ ਹੁੰਦਾ ਸੀ ਵੀ ਭਰਾਵਾ ਸੱਚੀ ਉਹ ਦੰਦੀ ਨਾ ਵੱਢ ਦੀਂ ਕਿਤੇ?
ਸੌਰੀ?
ਮੈਂ ਕਿਹਾ ਜਦੋਂ ਜ਼ੋਂਬੀ ਚੜ ਕੇ ਆਉਂਦੇ ਸੀ ਤੁਹਾਡੇ ਤੇ।
ਹਾਂਜੀ, ਸੌਰੀ, ਆ ਲਾਗੇ ਕਰੋ ਮਾਈਕ ਤੁਹਾਡਾ।
ਮੈਂ ਕਿਹਾ ਜਦੋਂ ਜ਼ੋਂਬੀ ਚੜ ਕੇ ਆਉਂਦੇ ਸੀ ਤੁਹਾਡੇ ਤੇ, ਐਂ ਲੱਗਦਾ ਸੀ ਵੀ ਇਹ ਭਰਾਵਾ ਕਿਤੇ ਸੱਚੀ ਉਹ ਦੰਦੀ ਨਾ ਵੱਢ ਦੀਂ।
ਨਹੀਂ, ਚੜ ਕੇ ਨਹੀਂ ਆਉਂਦੇ ਸੀ, ਉੱਦਾਂ ਫੜ ਫੁੜ ਲੈਂਦੇ ਸੀਗੇ। Thank you. ਹਾਂ, ਗੈਰੀ ਬਾਈ ਨੇ ਮੈਨੂੰ ਸ਼ਾਬਾਸ਼ ਦਿੱਤੀ ਵੀਰੇ। ਮੈਨੂੰ ਉਧਰੋਂ ਹੀ ਸੀਗਾ ਵੀ ਕਿ ਬਾਕੀ ਸਾਰੇ ਕਹਿੰਦੇ ਹਨ ਬਹੁਤ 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 ਮੁਬਾਰਕਾਂ ਵੀ ਹਨਾ, ਸ਼ਾਬਾਸ਼ ਹਨਾ, ਵੀ ਵਧੀਆ ਕੀਤਾ ਜੀ ਖਾਨ, ਮਾਲਕ ਤਰੱਕੀਆਂ ਦੇਵੇ ਹਨਾ ਤੈਨੂੰ, ਸਾਰੇ ਕਹਿਣਗੇ। ਉਧਰੋਂ ਜਾਂ ਆ ਜਾਂ ਸਮਝ ਸਕਦੇ ਤੁਸੀਂ।
ਗਾਲ ਗਾਲ।
ਹਾਂ ਹਾਂ, ਉਸਤਾਦ ਅਲੀਓ। ਪਰ ਉਹਨਾਂ ਨੇ ਮੈਨੂੰ ਵਧੀਆ, ਮੈਨੂੰ ਕਹਿੰਦੇ ਵੀ ਬਹੁਤ ਵਧੀਆ, ਤੇਰਾ ਰਸਤਾ ਖੁੱਲ ਗਿਆ, ਬਹੁਤ ਸੋਹਣਾ ਕੀਤਾ ਕੰਮ।
ਕਿਆ ਬਾਤ ਹੈ।
ਮੇਰੀ ਪਹਿਲੀ ਮੂਵੀ ਹੈ, ਤੁਸੀਂ ਇਹਨਾਂ ਨੂੰ ਪੁੱਛ ਲਓ ਸਵਾਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।